ਮੈਂ ਰਜਿੰਦਰ ਕੌਰ, ਤੁਸੀਂ ਦੇਖ ਰਹੇ ਹੋ Hoshiarpur Focus. Dera Baba Nanak ਸੰਗ ਮੁਕੇਰੀਆਂ ਵਿੱਚ ਪਹੁੰਚਣ ਤੇ ਮੁਕੇਰੀਆਂ ਦੀ ਸਮੂਹ ਸੰਗਤਾਂ ਵੱਲੋਂ ਕੀਤਾ ਗਿਆ ਭਰਵਾਂ ਸਵਾਗਤ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਡੇਰਾ ਬਾਬਾ ਨਾਨਕ ਨੂੰ ਜਾਣ ਵਾਲਾ ਸੰਗ, ਜਿਸ ਵਿੱਚ ਠਾਠਾ ਮਾਰਦਾ ਇਕੱਠ ਝਲਕ ਦੇ ਰਿਹਾ ਸੀ, ਉੱਥੇ ਹੀ ਜਗ੍ਹਾ ਜਗ੍ਹਾ 'ਚ ਸੰਗਤਾਂ ਵੱਲੋਂ ਲੰਗਰ ਲਗਾਏ ਗਏ। ਉੱਥੇ ਹੀ ਨੌਜਵਾਨਾਂ ਵਿੱਚ ਬਹੁਤ ਹੀ ਉਤਸ਼ਾਹ ਦੇਖਣ ਨੂੰ ਮਿਲਿਆ ਤੇ ਸੰਗ ਦੇ ਸਵਾਗਤ ਲਈ ਥਾਂ ਥਾਂ ਤੇ ਸੰਗਤਾਂ ਲਈ ਚਾਹ ਪਕੌੜੇ, ਫਲ ਫਰੂਟ ਤੇ ਲੰਗਰ ਵੀ ਵਰਤਾਇਆ ਗਿਆ। ਮੁਕੇਰੀਆਂ ਪਹੁੰਚਣ ਤੇ ਸੰਗ ਦਾ ਕਾਂਗਰਸੀ ਆਗੂ ਸਮਸ਼ੇਰ ਸਿੰਘ ਸ਼ੇਰਾ ਤੇ ਸਮੂਹ ਨਗਰ ਦੀਆਂ ਸੰਗਤਾਂ ਦੇ ਸਹਿਯੋਗ ਨਾਲ ਇਸ ਵਾਰ ਵੀ ਚਾਹ ਪਕੌੜੇ ਤੇ ਫਲ ਫਰੂਟ ਦੁਆਰਾ ਸੰਗਤਾਂ ਦੀ ਸੇਵਾ ਕੀਤੀ ਗਈ ਤੇ ਇਸ ਮੌਕੇ ਸੇਵਾਦਾਰਾਂ ਵੱਲੋਂ ਬਹੁਤ ਹੀ ਸਲੀਕੇ ਢੰਗ ਨਾਲ ਸੰਗਤ ਦਾ ਸਵਾਗਤ ਤੇ ਸੇਵਾ ਕੀਤੀ ਗਈ। ਸੰਗ ਵਿੱਚ ਸੰਗਤਾਂ ਦੁਆਰਾ ਗੁਰਬਾਣੀ ਦੇ ਸ਼ਬਦਾਂ ਦੁਆਰਾ ਗੁਣਗਾਨ ਕੀਤਾ ਜਾ ਰਿਹਾ ਸੀ ਤੇ ਪੂਰਾ ਮੁਕੇਰੀਆਂ ਸ਼ਹਿਰ ਵਾਹਿਗੁਰੂ ਨਾਮ ਦੇ ਨਾਲ ਗੂੰਜ ਰਿਹਾ ਸੀ। ਅੱਗੇ ਦੇਖੋ ਪੂਰੀ ਰਿਪੋਰਟ ਬਿਊਰੋ ਸੁਖਵਿੰਦਰ ਮਹਿਰਾ ਤੇ ਰਮਨ ਤੰਗਰਾਲੀਆ ਦੇ ਨਾਲ। ਜੇਕਰ ਤੁਸੀਂ Hoshiarpur Focus channel subscribe ਨਹੀਂ ਕੀਤਾ ਤਾਂ ਕਿਰਪਾ ਕਰਕੇ ਜ਼ਰੂਰ ਕਰੋ। ਧੰਨਵਾਦ।
ਅਸੀਂ ਪਹੁੰਚੇ ਹਾਂ ਮੁਕੇਰੀਆਂ, ਜਿੱਥੇ ਬਾਬਾ ਜੀ ਦਾ ਸੰਗ ਆ ਰਿਹਾ ਡੇਰਾ ਬਾਬਾ ਨਾਨਕ ਜਾਣ ਲਈ। ਉਸ ਦੇ ਉਪਲਕਸ਼ ਵਿੱਚ ਸਾਨੂੰ ਸਮਸ਼ੇਰ ਸਿੰਘ ਸ਼ੇਰਾ ਜੀ ਮਿਲੇ ਨੇ, ਉਹਨਾਂ ਤੋਂ ਦੋ ਲਫ਼ਜ਼ ਸੰਗ ਬਾਰੇ ਸੁਣੀਏ। ਆਓ ਜੀ। ਜੀ ਪ੍ਰਧਾਨ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਮੈਂ ਸਾਰੇ ਤੁਹਾਡੇ ਮੀਡੀਆ ਵਾਲੇ ਤੇ ਜਿਹੜੀ ਸੰਗਤ ਆ ਰਹੀ ਆ, ਸੰਗ ਆ ਰਿਹਾ ਡੇਰੇ ਬਾਬੇ ਨਾਨਕ ਜਾਣ ਲਈ, ਸਾਰੀ ਆਈ ਹੋਈ ਸੰਗਤ ਦਾ ਤਹਿ ਦਿਲੋਂ ਧੰਨਵਾਦੀ ਹਾਂ ਤੇ ਸਾਡੇ ਐਸਐਸ ਕਾਰ ਬਾਜ਼ਾਰ ਵਾਲਿਆਂ ਦਾ, ਜਿਨ੍ਹਾਂ ਦੇ ਸੰਯੋਗ ਨਾਲ ਇੱਥੇ ਬਹੁਤ ਵੱਡੀ ਮਾਤਰਾ ਵਿੱਚ ਤੇ ਬਹੁਤ ਵਧੀਆ ਸੁਚਾਰੂ ਢੰਗ ਨਾਲ ਇੱਕ ਲੰਗਰ ਦੇ ਰੂਪ ਵਿੱਚ ਸਭ ਕੁਝ ਚਲਾਇਆ ਜਾ ਰਿਹਾ। ਇਹ 4-5 ਸਾਲ ਤੋਂ ਤਕਰੀਬਨ ਲਗਾਤਾਰ ਇਹ ਸਾਰੇ ਭਰਾਵਾਂ ਦੇ ਸੰਯੋਗ ਨਾਲ, ਕੁਛ NRI ਵੀਰ ਆ, ਕੁਛ ਇਹ ਲੋਕਲ ਜਿਹੜੇ ਆਪਣੇ ਹੈਗੇ ਆ ਇਹ ਕਾਰ ਵਾਸ਼ ਵਾਲੇ, ਇਹਨਾਂ ਦੇ ਸੰਯੋਗ, ਬਹੁਤ ਵੱਡਾ ਉਪਰਾਲਾ ਇਹਨਾਂ ਦਾ ਕਿ ਮਤਲਬ ਲੱਖਾਂ ਰੁਪਈਆ ਲਾ ਕੇ ਇਸ ਸੰਗਤ ਲਈ ਪ੍ਰਸ਼ਾਦ, ਸਵੇਰ ਦਾ ਲੰਗਰ ਇੱਥੇ ਚੱਲ ਰਿਹਾ ਤੇ ਫਰੂਟ ਵੀ, ਪਕੌੜੇ ਵੀ, ਸਭ ਕੁਛ ਇੱਦਾਂ ਦਾ। ਤੇ ਮੈਂ ਸੰਗਤ ਦਾ ਹੀ ਧੰਨਵਾਦ ਕਰਦਾ ਕਿ ਉਸ ਪਰਮਾਤਮਾ ਨੇ ਇਹਨਾਂ ਕੋਲੋਂ ਆਪਣੇ ਆਪ ਹੀ ਸੇਵਾ ਲਈ ਹੈ ਤੇ ਇਹ ਬਹੁਤ ਵੱਡੀ ਮਾਤਰਾ ਵਿੱਚ ਸੇਵਾ ਕਰਦੇ ਪਏ ਆ। ਮੈਂ ਬਹੁਤਾ ਜ਼ਿਆਦਾ ਨਹੀਂ ਕਹਿੰਦਾ, ਇਹਨਾਂ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਆਪਣੇ ਵੱਲੋਂ ਤੇ ਆਈ ਹੋਈ ਸੰਗਤ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਇੱਥੇ ਚਰਨ ਪਾਏ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਰਦਾਰ ਸਰਵਣ ਸਿੰਘ ਐਸਐਸ ਕਾਰਵਾਜ ਤੋਂ ਬੋਲ ਰਿਹਾ। ਔਰ ਜਿਹੜੀ ਡੇਰੇ ਬਾਬੇ ਨਾਨਕ ਨੂੰ ਜਾ ਰਹੀ ਸੰਗਤ ਦੇ ਧੰਨਵਾਦ ਵਾਸਤੇ ਅਸੀਂ ਜੋ ਵੀ ਲੰਗਰ ਦਾ ਉਪਰਾਲਾ ਕੀਤਾ ਹੈ, ਸਾਰੀ ਸੰਗਤ ਦੇ ਸਹਿਯੋਗ ਨਾਲ ਕੀਤਾ ਹੋਇਆ ਹੈ। ਔਰ ਮੈਂ ਨੌਜਵਾਨ ਪੀੜ੍ਹੀ ਨੂੰ ਖਾਸ ਕਰਕੇ ਇਹ ਪ੍ਰੇਰਿਤ ਕਰਦੇ ਹਾਂ ਕਿ ਤੁਸੀਂ ਜ਼ਿਆਦਾ ਹੁੱਲੜਬਾਜ਼ੀ ਨਾ ਕਰੋ ਔਰ ਗੁਰੂ ਦੇ ਦਿੱਤੇ ਸਿਧਾਂਤਾਂ ਉੱਪਰ ਚੱਲ ਕੇ ਗੁਰੂ ਦੀ ਸੇਵਾ ਕਰੋ ਔਰ ਅੰਮ੍ਰਿਤ ਛਕੋ, ਗੁਰੂ ਵਾਲੇ ਬਣੋ। ਹੁੱਲੜਬਾਜ਼ੀ ਵਿੱਚ ਆਪਣੇ ਧਰਮ ਨੂੰ ਢਾਹ ਲੱਗਦੀ ਆ। ਇਸ ਕਰਕੇ ਮੈਂ ਸਭ ਆਪਣੇ ਨੌਜਵਾਨ ਪੀੜ੍ਹੀ ਨੂੰ ਕਹਿੰਦਾ, ਅੰਮ੍ਰਿਤ ਛਕ ਕੇ ਸਿੰਘ ਸਜੋ ਅਤੇ ਸਾਰੀ ਸੰਗਤ ਦੀ ਸੇਵਾ ਕਰੋ। ਹੁੱਲੜਬਾਜ਼ੀ 'ਚ ਕੁਛ ਨਹੀਂ ਰੱਖਿਆ। ਮੈਂ ਜ਼ਿਆਦਾ ਬਹੁਤਾ ਨਾ ਕਹਿੰਦਾ ਹੋਇਆ ਸਾਰੀ ਸੰਗਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰੇ ਨਾਲ ਮੇਰੇ ਸਹਿਯੋਗੀ ਸੁਖਵਿੰਦਰ ਮਹਿਰਾ ਜੀ, ਨਾਲ ਮੈਂ ਰਮਨ ਤੰਗਰਾਲੀਆ। ਧੰਨਵਾਦ ਜੀ।